ਦੋਸਤੋ, ਆਪਾਂ ਆਏ ਸਾਂ ਹਵੇਲੀ ਢਾਬੇ ਤੇ, ਤੇ ਵੇਖੋ ਹਰ ਇੱਕ ਸ਼ਹਿਰ, ਹਰ ਇੱਕ ਸ਼ਹਿਰ ਦਾ ਬਾਈ ਜੀ ਨਾਮ ਲਿਖਿਆ, ਪੰਜਾਬ, ਦਿੜਬਾ, ਖਰੜ, ਮੋਗਾ, ਅੰਮ੍ਰਿਤਸਰ, ਫਰੀਦਕੋਟ, ਪਟਿਆਲਾ, ਬਿਆਸ ਆ ਗਿਆ, ਆਹ ਬਰਨਾਲਾ ਆ ਗਿਆ, ਕੋਟਕਪੂਰਾ ਆ ਗਿਆ ਬਾਈ ਜੀ, ਜਲੰਧਰ ਆ ਗਿਆ, ਝਨਾਬ ਆ ਗਿਆ, ਲੁਧਿਆਣਾ ਆ ਗਿਆ ਤੇ ਬਾਈ ਜੀ ਇੱਧਰ ਕੀ ਆ ਗਿਆ? ਮੁਕਤਸਰ। ਕੱਲੇ ਕੱਲੇ ਸ਼ਹਿਰ ਦਾ ਨਾਂ ਲਿਖਿਆ ਬਾਈ ਜੀ। ਸੰਗਰੂਰ ਆ, ਮੰਤਰੀ ਸਾਹਿਬ ਦਾ ਪਿੰਡ ਆ ਗਿਆ ਜੀ, ਭਗਵੰਤ ਸਿੰਘ ਮਾਨ ਸਾਹਿਬ ਦਾ ਸੰਗਰੂਰ ਏਰੀਆ। ਠੀਕ ਹੈ ਜੀ, ਅਲੱਗ ਅਲੱਗ ਬਾਈ, ਅੰਮ੍ਰਿਤਸਰ, ਸਤਲੁਜ ਦਰਿਆ, ਸਾਰੇ ਇੱਕ ਪਟਿਆਲਾ, ਲੰਡਾ, ਮੋਹਾਲੀ।